ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਜੀ ਕੁਲਫੀ, ਆਈਸਕ੍ਰੀਮ, ਜੋ ਮਰਜ਼ੀ ਕਹਿ ਲਓ। ਇਹਦੇ ਲਈ ਆਪਾਂ ਕੀ ਲਿਆ ਹੈਗਾ? ਪਹਿਲਾਂ ਲਏ ਮਖਾਣੇ, ਫੁੱਲ ਮਖਾਣੇ, ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਦੁੱਧ 'ਚ ਭਿਉਂਤਾ ਸੀਗਾ। ਇਹ ਆਪਾਂ ਲਏ ਓਟਸ, ਓਟਸ ਨੂੰ ਆਪਾਂ ਪਾਣੀ 'ਚ ਭਿਉਂਤਾ ਸੀ। ਇੱਧਰ ਆਪਾਂ ਲਏ ਜੀ ਸੌਗੀ ਕਿਸ਼ਮਿਸ਼, ਇਹਨੂੰ ਵੀ ਆਪਾਂ ਪਾਣੀ 'ਚ ਭਿਉਂਤਾ ਸੀ। ਇੱਧਰ ਆਪਾਂ ਇਹਦੇ ਵਿੱਚ ਆਪਾਂ ਲਏ ਜੀ ਬਦਾਮ ਤੇ ਸਨਫਲਾਵਰ, ਵਾਟਰਮਿਲਨ, ਸਾਰੇ ਤਰ੍ਹਾਂ ਦੇ ਆਪਾਂ ਜਿੰਨੇ ਵੀ ਨਟਸ ਸੀਗੇ ਆਪਣੇ ਕੋਲੇ ਉਹ ਸਾਰੇ ਲੈ ਲਏ ਆਪਾਂ। ਇਹਨਾਂ ਦਾ ਪਾਣੀ ਦੇਵਾਂਗੇ ਕੱਢ ਤੇ ਇਹਨਾਂ ਨੂੰ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ ਜੀ। ਤੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਵੇਂ ਬਣਾਉਣੀ ਹੈ ਆਈਸਕ੍ਰੀਮ, ਕੁਲਫੀ, ਜੋ ਵੀ ਨਾਮ ਦੇਣਾ। ਠੀਕ ਹੈ ਜੀ। ਗਰਮੀਆਂ ਦੇ ਵਿੱਚ ਠੰਡੀਆਂ ਚੀਜ਼ਾਂ ਸਵਾਦ ਲੱਗਦੀਆਂ ਜੀ। ਲੋ ਜੀ, ਆਪਾਂ ਮਿਕਸਚਰ ਗ੍ਰਾਈਂਡ ਕਰ ਲਿਆ ਸਾਰਾ ਕੁਝ ਤੇ ਹੁਣ ਆ ਦੇਖੋ ਇਸ ਤਰ੍ਹਾਂ ਬਣ ਗਿਆ ਇਹ ਸਾਰਾ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਖੰਜੂਰਾਂ। ਖੰਜੂਰਾਂ ਚੋਂ ਆਪਾਂ ਗਿੜਕ ਕੱਢਤੀ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਹੀ ਗ੍ਰਾਈਂਡ ਕਰ ਲਾਂਗੇ। ਇੰਨੀ ਕੁ ਹੈਲਦੀ ਆਈਸਕ੍ਰੀਮ ਬਣੂਗੀ ਨਾ, ਬਹੁਤ ਵਧੀਆ। ਲਓ ਜੀ, ਆਪਾਂ ਇੱਧਰ ਦੁੱਧ ਰੱਖ ਲਿਆ ਗਰਮ, ਉਬਾਲਾ ਦਿੱਤੇ ਹੋਏ ਵਾਲਾ ਦੁੱਧ ਹੈ ਜੀ। ਤੇ ਜਿਹੜਾ ਆਪਣਾ ਮਿਕਸਚਰ ਬਣਾਇਆ ਸੀ ਆਪਾਂ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਇੰਨੀ ਕੁ ਤਾਕਤਵਰ ਆਈਸਕ੍ਰੀਮ ਬਣੂਗੀ ਵੀ ਜਿਹੜਾ ਖਾਊਗਾ ਉਹੀ ਦੱਸ ਸਕਦਾ ਵੀ ਕਿਵੇਂ ਹੈ। ਇੰਨੀ ਕੁ ਜ਼ਿਆਦਾ ਪਾਵਰਫੁਲ ਬਣੂਗੀ, ਕਿਉਂਕਿ ਦੇਖੋ ਜੀ ਕਿੰਨੀਆਂ ਤਾਕਤਵਰ ਚੀਜ਼ਾਂ ਆਪਾਂ ਪਾਈਆਂ ਨੇ ਇਹਦੇ ਵਿੱਚ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਆਪਾਂ ਜਿਹੜੀ ਤਾਕਤਵਰ ਨਾ ਹੋਵੇ। ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਕੇ ਦਿਓ ਜੀ ਬੱਚਿਆਂ ਨੂੰ ਆਈਸਕ੍ਰੀਮ। ਆਪਾਂ ਵੈਸੇ ਤਾਂ ਮਿੱਠੇ ਲਈ ਆਪਾਂ ਸੌਗੀ ਵੀ ਪਾਈ ਹੈ, ਖੰਜੂਰਾਂ ਵੀ ਪਾਈਆਂ, ਪਰ ਆਪਾਂ ਥੋੜ੍ਹਾ ਜਿਹਾ ਚੀਨੀ ਪਾਵਾਂਗੇ ਕਿਉਂਕਿ ਫਿਰ ਬੱਚੇ ਤੁਹਾਨੂੰ ਪਤਾ ਵੀ ਮਿੱਠਾ ਪਸੰਦ ਕਰਦੇ ਆ ਨਾ। ਆਪਾਂ ਤਾਂ ਫਿਰ ਵੀ ਖਾ ਲਾਂਗੇ, ਪਰ ਆਪਾਂ ਬਣਾ ਰਹੇ ਹਾਂ ਬੱਚਿਆਂ ਵਾਸਤੇ, ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਮਿੱਠਾ ਤਾਂ ਇਹਨੂੰ ਕਰਨਾ ਪਊਗਾ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਚੀਨੀ ਪਾ ਲਾਂਗੇ। ਬਾਕੀ ਇਹ ਪਾ ਕੇ ਦੇਖਾਂਗੇ, ਕੀ ਪਤਾ ਆਪਾਂ ਨੂੰ ਸ਼ਾਇਦ ਲੋੜ ਨਾ ਪਵੇ।
ਆਪਾਂ ਇਲਾਇਚੀ ਕੁੱਟ ਕੇ ਪਾਉਣੀ ਜੀ ਥੋੜ੍ਹੀ ਜਿਹੀ। ਲਓ ਜੀ, ਆਪਾਂ ਇਲਾਇਚੀ ਕੁੱਟ ਲਈ, ਵਿੱਚ ਪਾ ਦਾਂਗੇ। ਬਸ ਥੋੜ੍ਹਾ ਜਿਹਾ ਉਬਾਲਾ ਆ ਜਾਣ ਦੋ, ਤਾਂ ਦੁੱਧ ਨੂੰ ਉਬਾਲਾ ਦਿੱਤਾ ਸੀਗਾ ਜੀ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਕੇਸਰ। ਇਹਦੇ ਨਾਲ ਨਾਲੇ ਤਾਂ ਕਲਰ ਇਹਦਾ ਵਧੀਆ ਬਣ ਜੂਗਾ ਆਈਸਕ੍ਰੀਮ ਦਾ ਤੇ ਨਾਲੇ ਫਲੇਵਰ ਵਧੀਆ ਬਣ ਜੂਗਾ। ਲਓ ਜੀ, ਕੇਸਰੀ ਪਾ। ਲਓ ਜੀ, ਹੁਣ ਆਪਾਂ ਇਹਦੇ ਸਾਰਾ ਆਪਣਾ ਇਹ ਮਿਕਸਚਰ ਹੈ ਜਿਹੜਾ ਪਾ ਲਾਂਗੇ। ਜੇ ਆਪਣਾ ਗਾੜਾ ਹੋਇਆ, ਆਪਾਂ ਦੁੱਧ ਹੋਰ ਪਾ ਲਾਂਗੇ। ਦੇਖੋ ਜੀ, ਕੁਛ ਤਾਂ ਕੇਸਰ ਨਾਲ ਜਿਹੜਾ ਹੈਗਾ ਕਲਰ ਇਹਦਾ ਚੇਂਜ ਹੋ ਗਿਆ ਹੈ ਨਾ। ਲਓ ਜੀ, ਆਪਾਂ ਹੁਣ ਇਹਦੇ ਚ ਮਟੀਰੀਅਲ ਪਾਤਾ ਤੇ ਇਹਨੂੰ ਆਪਾਂ ਹੁਣ ਪੱਕਣ ਦਾਂਗੇ, ਹੋਰ ਗਾੜਾ ਕਰਾਂਗੇ ਇਹਨੂੰ ਆਪਾਂ। ਮਿੱਠਾ ਆਪਾਂ ਚੈੱਕ ਕਰ ਲੈਨੇ ਆ, ਜੇ ਆਪਾਂ ਨੂੰ ਘੱਟ ਲੱਗੂਗਾ ਤਾਂ ਫਿਰ ਆਪਾਂ ਇਹਦੇ ਚ ਖੰਡ ਪਾ ਲਾਂਗੇ।
ਇਹਨੂੰ ਕੁਲਫੀ ਨੂੰ ਕੀ ਨਾਮ ਦਈਏ ਜੀ? ਕੇਸਰ ਦਾ ਟੇਸਟ ਵੀ ਆ ਰਿਹਾ ਹੈ, ਬਦਾਮ ਦਾ ਟੇਸਟ ਵੀ ਆ ਰਿਹਾ ਹੈ। ਕੇਸਰ ਬਦਾਮ, ਕੇਸਰ ਬਦਾਮ ਕੁਲਫੀ। ਦੇਖੋ ਜੀ, ਓਟਸ ਵੀ ਪ੍ਰੋਟੀਨ ਭਰਪੂਰ ਹੈ, ਹਨਾ? ਬਦਾਮ ਹੋ ਗਏ, ਬਾਕੀ ਸਾਰੇ ਸੀਡਸ ਹੋ ਗਏ, ਤੇ ਵੀ ਬਹੁਤ ਹੀ ਜ਼ਿਆਦਾ ਹੈਲਦੀ ਆਈਸਕ੍ਰੀਮ ਹੈ ਇਹ। ਆਪਾਂ ਆਈਸਕ੍ਰੀਮ ਤਾਂ ਖਾਂਦੇ ਹਾਂ, ਪਰ ਇਹ ਬਹੁਤ ਹੀ ਜ਼ਿਆਦਾ ਹੈਲਦੀ ਆਈਸਕ੍ਰੀਮ ਹੈ। ਥੋੜਾ ਜਿਹਾ ਆਪਾਂ ਮਿੱਠਾ ਪਾ ਲਿਆ ਜੀ ਇਹਦੇ 'ਚ। ਬਸ ਘੱਟ ਗੈਸ ਤੇ ਪਕਾਵਾਂਗੇ, ਕਿਉਂਕਿ ਇਹ ਨਟਸ ਵਗੈਰਾ ਹੈ ਨਾ, ਉਹਨਾਂ ਨੂੰ ਜ਼ਿਆਦਾ ਨਹੀਂ ਪਕਾਉਂਦੇ ਆਪਾਂ। ਜਸਟ ਥੋੜਾ ਜਿਹਾ ਆਪਾਂ ਗਾੜਾ ਹੀ ਕਰਨਾ ਹੈ। ਕਈ ਇਹਦੇ 'ਚ ਕਸਟਰਡ ਪਾਊਡਰ ਵੀ ਪਾ ਲੈਂਦੇ, ਫਿਰ ਨਾ ਉਹ ਕਸਟਰਡ ਦਾ ਹੀ ਟੇਸਟ ਜਿਹਾ ਆਉਂਦਾ ਜੇ ਆਪਾਂ ਕਸਟਰਡ ਪਾਊਡਰ ਪਾਈਏ ਤਾਂ। ਦੇਖੋ ਜੀ, ਗਾੜਾ ਹੋ ਗਿਆ ਇਹ ਟੈਕਸਚਰ। ਬਾਕੀ ਜਦੋਂ ਠੰਡਾ ਹੋਊਗਾ ਫਿਰ ਵੀ ਗਾੜਾ ਹੋਊਗਾ, ਹਨਾ? ਇਸ ਲਈ ਆਪਾਂ ਗੈਸ ਕਰ ਦਿੰਨੇ ਹਾਂ ਹੁਣ ਬੰਦ। ਮਿੱਠਾ ਆਪਾਂ ਥੋੜਾ ਜਿਹਾ ਪਾ ਲਿਆ ਸੀ, ਬਸ ਜ਼ਿਆਦਾ ਨਹੀਂ ਪਾਇਆ, ਕਿਉਂਕਿ ਆਪਾਂ ਇਹਦੇ ਵਿੱਚ ਖੰਜੂਰਾਂ ਵੀ ਪਾਈਆਂ ਤੇ ਆਪਾਂ ਇਹਦੇ ਵਿੱਚ ਸੌਗੀ ਵੀ ਪਾਈ ਹੈ ਮਿੱਠੇ ਮਿੱਠਾ ਕਰਨ ਵਾਸਤੇ, ਹਨਾ? ਕੁਦਰਤੀ ਉਹ ਹੁੰਦਾ ਜੀ ਉਹ ਮਿੱਠਾ, ਪਰ ਬੱਚਿਆਂ ਕਰਕੇ ਆਪਾਂ ਨੂੰ ਫਿਰ ਖੰਡ ਪਾਉਣੀ ਪਈ, ਆਪਾਂ ਖੰਡ ਵੀ ਪਾ ਲਈ। ਬਸ ਮੈਂ ਗੈਸ ਬੰਦ ਕਰ ਦਿੰਦੀ ਜੀ, ਇਹਨੂੰ ਠੰਡਾ ਹੋ ਜਾਣ ਦੋ, ਫਿਰ ਆਪਾਂ ਜਮਾਵਾਂਗੇ। ਲਓ ਜੀ, ਦੇਖੋ ਗਾੜੀ ਕਿੰਨੀ ਹੋ ਗਈ। ਤੇ ਹੁਣ ਆਪਾਂ ਇਹਨੂੰ, ਆਪਣੇ ਕੋਲੇ ਆ ਗਲਾਸ ਹੈਗੇ, ਜੇ ਤੁਹਾਡੇ ਕੋਲੇ ਆਈਸ ਉਹ ਆਈਸਕ੍ਰੀਮ ਵਾਲੇ ਹੈਗੇ ਆ ਜੀ ਤਾਂ ਉਹਨਾਂ 'ਚ ਪਾ ਲਓ, ਨਹੀਂ ਤਾਂ ਤੁਸੀਂ ਇਸ ਤਰ੍ਹਾਂ ਕਿਸੇ ਵੀ ਗਲਾਸ 'ਚ ਪਾ ਲਓ। ਆਪਾਂ ਇਹ ਗਲਾਸ 'ਚ ਪਾ ਲਿਆ ਜੀ। ਆਪਾਂ ਤੇ ਇਹਦੇ ਵਿੱਚ ਦੇਖੋ ਜੀ ਕਿੰਨੇ ਨਟਸ ਵਗੈਰਾ ਪਾ ਲਏ, ਸੌਗੀ ਵਗੈਰਾ ਪਾ ਲਈ। ਆਪਾਂ ਨੂੰ ਤਾਂ ਉੱਤੇ ਕੋਈ ਵੀ ਡਰਾਈ ਫਰੂਟ ਪਾਉਣ ਦੀ ਲੋੜ ਨਹੀਂ। ਡਰਾਈ ਫਰੂਟ ਭਰਪੂਰ ਆਈਸਕ੍ਰੀਮ ਹੈ ਔਰ ਤਾਕਤਵਰ ਵੀ ਬਹੁਤ ਜ਼ਿਆਦਾ ਹੈ, ਪੂਰੀ ਪ੍ਰੋਟੀਨ ਹੈ ਇਹਦੇ ਵਿੱਚ। ਆਪਾਂ ਦੇਖੋ ਓਟਸ ਵੀ ਪਾਏ, ਕਦੇ ਓਟਸ ਵਾਲੀ ਆਈਸਕ੍ਰੀਮ ਸੁਣੀ? ਆਪਾਂ ਓਟਸ ਵੀ ਪਾਏ ਹੈ। ਲਓ ਜੀ, ਆਪਾਂ ਇਹਦੇ ਤੇ ਇਸ ਤਰ੍ਹਾਂ ਲਾ ਦਾਂਗੇ ਫਾਇਲ ਪੇਪਰ।
ਤੇ ਇਸ ਤਰ੍ਹਾਂ ਆਪਾਂ ਆਈਸਕ੍ਰੀਮ ਵਾਲੇ ਤੁਸੀਂ ਵੀ ਬਣਾਇਓ ਜੀ। ਜਦੋਂ ਆਪਣੀ ਜੰਮੀ ਆਈਸਕ੍ਰੀਮ, ਆਪਾਂ ਤੁਹਾਨੂੰ ਦੱਸਾਂਗੇ ਟੇਸਟ ਕਰਕੇ ਵੀ ਠੰਡੀ ਕਿਸ ਤਰ੍ਹਾਂ ਲੱਗਦੀ ਹੈ। ਮੈਂ ਗਰਮ ਤਾਂ ਖਾ ਕੇ ਦੇਖ ਲਈ, ਬਹੁਤ ਵਧੀਆ ਬਣੀ ਹੈ। ਮਿੱਠਾ ਵੀ ਬਹੁਤ ਜ਼ਿਆਦਾ ਪਰਫੈਕਟ ਹੈ। ਲਓ ਜੀ, ਇਹ ਆਪਣੀ ਬਣ ਗਈ ਜੀ ਆਈਸਕ੍ਰੀਮ। ਹੁਣ ਇਹਨੂੰ ਆਪਾਂ ਲਾਉਂਦੇ ਹਾਂ ਫਰਿੱਜ 'ਚ। ਜਦੋਂ ਜੰਮ ਗਈ ਤੇ ਫਿਰ ਤੁਹਾਨੂੰ ਇਹਦੀ ਦਿਖਾਉਂਗੀ ਵੀ ਕਿਸ ਤਰ੍ਹਾਂ ਜੰਮੀ ਹੈ। ਲਓ ਜੀ, ਜੇ ਤੁਹਾਡੇ ਕੋਲੇ ਕੁਛ ਵੀ ਨਹੀਂ ਹੈਗਾ ਤਾਂ ਇਸ ਤਰ੍ਹਾਂ ਗਲਾਸ ਲੈ ਲਓ ਸਟੀਲ ਦਾ, ਉਹਦੇ ਵਿੱਚ ਇਸ ਤਰ੍ਹਾਂ ਕਰਕੇ ਆਈਸਕ੍ਰੀਮ ਸਟਿਕਸ ਪਾ ਦਿਓ, ਜਿਵੇਂ ਆਪਾਂ ਚਾਰ ਪਾਤੀਆਂ ਜੀ। ਤੇ ਸਵੇਰੇ ਜਦੋਂ ਜੰਮ ਗਈਆਂ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇਹਨਾਂ ਦੀ ਕਟਿੰਗ ਕਰਕੇ। ਲਓ ਜੀ, ਆਈਸਕ੍ਰੀਮ ਆਪਣੀ ਰੈਡੀ ਹੈ। ਲਓ ਜੀ, ਆਪਣੀ ਆਈਸਕ੍ਰੀਮ ਬਣ ਗਈ ਹੈ। ਦੇਖੋ, ਇੱਕ ਮੈਂ ਇਹਦੇ ਚੋਂ ਕੱਢ ਵੀ ਲਈ ਹੈ ਤੁਹਾਨੂੰ ਦਿਖਾਉਣ ਵਾਸਤੇ। ਲਓ ਜੀ, ਦੇਖੋ ਆਈਸਕ੍ਰੀਮ ਆਪਣੀ ਕਿੰਨੀ ਵਧੀਆ ਪ੍ਰੋਟੀਨ ਭਰਪੂਰ ਆਈਸਕ੍ਰੀਮ ਹੈ ਜੀ। ਇਹੀ ਤੁਸੀਂ ਘਰੇ ਬਣਾ ਕੇ ਦਿਆ ਕਰੋ ਬੱਚਿਆਂ ਨੂੰ। ਹਲੇ ਆਪਾਂ ਖਾਣੀ ਨਹੀਂ ਜੀ, ਆਪਾਂ ਰਾਤ ਜਮਾਈ ਸੀ ਤੇ ਹੁਣ ਸਵੇਰ ਹੈ, ਮਾਰਨਿੰਗ ਹੈ, ਦਿਨ ਖਾਵਾਂਗੇ, ਦਿਨੇ ਖਾਵਾਂਗੇ ਜੀ। ਇਹ ਵੇਖੋ ਕਿੰਨੀ ਵਧੀਆ ਬਣੀ ਹੈ। ਇਹਨੂੰ ਮੈਂ ਉਸੇ ਤਰ੍ਹਾਂ ਹੀ ਫਰਿੱਜ 'ਚ ਲਾ ਦੂੰਗੀ। ਨਾਲੇ ਤਾਂ ਦੇਖੋ ਜੀ, ਆਪਾਂ ਘਰੇ ਬਣਾਈ ਹੈ, ਆਪਾਂ ਨੂੰ ਪਤਾ ਵੀ ਆਪਾਂ ਇਹਦੇ ਵਿੱਚ ਕੀ ਕੀ ਪਾਇਆ, ਤੇ ਨਾਲੇ ਆਪਾਂ ਨੂੰ ਇਹਦੇ ਪੌਸ਼ਟਿਕ ਤੱਤਾਂ ਬਾਰੇ ਪਤਾ ਹੈ। ਇਸ ਕਰਕੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾ ਕੇ ਆਪਣੇ ਬੱਚਿਆਂ ਨੂੰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ।
ਤੇ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਈਏ। ਧੰਨਵਾਦ ਜੀ।